ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ Lakha Dairy Farm ਤੇ ਤਿੰਨ ਝੋਟੀਆਂ ਵਿਖਾਵਾਂਗੇ। ਵੀਰ ਪ੍ਰਿੰਸ ਡੇਅਰੀ ਫਾਰਮ ਤੇ ਪਹੁੰਚੇ ਆ ਤੇ ਚੰਗੀਆਂ ਝੋਟੀਆਂ ਰਾਜਸਥਾਨ ਦੀਆਂ, ਮੋਹਰਾ ਨਸਲ ਦੀਆਂ, ਸਿੰਗ ਰਿੰਗ ਲੱਗੇ ਆ, ਨਿੱਘੇ ਨਿੱਘੇ ਸਿੰਗ ਤੇ ਟੌਪ ਦੀਆਂ ਝੋਟੀਆਂ ਦਾ ਵੀਰ ਸ਼ੌਕੀਨ ਆ, ਸ਼ੌਕੀਨ ਝੋਟੀਆਂ ਦਾ।
ਤਗੜੀਆਂ ਸਿਰਾ।
ਆਓ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੋ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ, ਕਿਰਪਾ, ਤੁਸੀਂ ਸੁਣਾਓ?
ਹੋਰ ਸੁਣਾਓ, ਠੀਕ ਠਾਕ ਹੈ?
ਵਧੀਆ ਵਧੀਆ, ਕਿਰਪਾ।
ਝੋਟੀਆਂ ਚੰਗੀਆਂ ਹਰ ਕਿੰਨੀਆਂ ਲੈਂਦੀਆਂ ਸੀ?
ਝੋਟੀਆਂ ਵੀਰ ਜੀ ਆਪਣੇ ਕੋਲ ਛੇ ਆਈਆਂ ਸੀ, ਤਿੰਨ ਵੇਗੀਆਂ ਜੇ ਕੱਲ ਦੀਆਂ, ਕੱਲ ਹੀ ਆਈਆਂ ਤੇ ਤਿੰਨ ਹੈਗੀਆਂ।
ਹਾਂਜੀ ਹਾਂਜੀ,
ਮੈਂ ਕਿਹਾ ਚੱਲ ਤਿੰਨਾਂ ਦੀ ਪਾ ਦਿੰਨੇ ਵੀਡੀਓ।
ਠੀਕ ਹੈ। ਦੱਸੋ ਵੀਰ ਜੀ ਪਹਿਲੇ ਪਹਿਲੇ ਨੰਬਰ ਵਾਲੀ ਝੋਟੀ ਦੀ।
ਹਾਂਜੀ ਹਾਂਜੀ। ਆਹ ਵੇਖੋ ਵੀਰ ਜੀ, ਆ ਜਾਓ ਇੱਧਰ। ਵੇਖੋ ਵੀਰ ਜੀ, ਪਲੂਣ ਕੱਟੀ ਹੈ, ਚਾਰ ਦੰਦ ਵੀਰ ਜੀ, ਮੂੰਹ ਪਲੂਣ ਮੂੰਹ ਚਾਰ ਦੰਦ ਵੇਖੋ, ਐ ਸੂਲ ਨੂੰ ਟੱਚ ਲੇਵਾ ਕਰਨ ਦਿਆ, ਵੇਖ ਲਓ।
ਪਹਿਲਾ ਸੂਆ ਝੋਟੀ, ਮੂੰਹ ਤੋਂ ਚਾਰ ਦੰਦ ਵੇਖੋ। ਥਣ ਬਹੁਤ ਲੱਗਾ ਜਿੱਦਾਂ ਦੂਜੇ ਸੂਏ ਦਾ ਥਣ ਹੁੰਦਾ, ਪਰ ਪਹਿਲਾ ਸੂਆ ਝੋਟੀ ਬਹੁਤ ਟੌਪ।
ਹਾਂਜੀ ਹਾਂਜੀ। ਪੂਰਾ ਕੱਦ ਕਾਠ ਵੱਡਾ ਆ।
ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਦੁੱਧ ਕਿੰਨਾ ਵੀਰ ਜੀ ਹੋਣਾ?
ਦੁੱਧ ਵੀਰ ਜੀ ਪੱਕਾ ਜਿਹੜਾ ਕੰਡੇ ਵਾਲਾ ਨਾ, ਕੰਡੇ ਵਾਲਾ ਹੋਊਗਾ ਗਿਆਰਾਂ ਕਿਲੋ, ਪਰ ਜਿਹੜਾ ਪੱਕਾ ਆਇਆ ਠੰਡਾ ਕਰਕੇ ਲੀਟਰ ਵਾਲਾ ਦਸ ਕਿਲੋ ਮਿਣ ਕੇ ਦਾਂਗੇ।
ਹਾਂਜੀ, ਠੀਕ ਹੈ ਜੀ, ਦਸ ਲੀਟਰ ਦੁੱਧ। ਸੂਈ ਨੂੰ ਅੱਜ ਕਿੰਨੇ ਦਿਨ ਹੋ ਗਏ ਜੋ?
ਹਾਂ, ਸੂਈ ਨੂੰ ਆਏ ਪੰਦਰਵਾਂ ਦਿਨ ਜੀ ਵੀਰ ਜੀ, ਕੱਟਾ ਮਗਰ ਜੀ।
ਖੋਲੋ ਵੀਰ ਜੀ। ਵੇਖੋ ਵੀਰ ਜੀ, ਬਹੁਤ ਵੱਡੀ ਝੋਟੀ ਆ, ਟੌਪ ਦੀ ਝੋਟੀ ਆ, ਸਿੰਗ ਸੁੰਗ ਸ਼ਿੰਗਾਰ ਬਹੁਤ ਸੋਹਣਾ ਹੈ।
ਐ ਬਿਲਕੁਲ ਰਿੰਗ ਸਿੰਘ ਜਿਹਨੂੰ ਆਖਦੀ ਨਾ, ਰਿੰਗ ਸਿੰਘ ਆ ਤੇ ਬਿੱਲੀ ਆਖਿਆ ਵੇਖੋ।
ਬਿੱਲੀ ਅੱਖ।
ਆ ਵੇਖੋ,
ਠੀਕ ਹੈ ਜੀ, ਕੋਕੇ ਕੁਕੇ ਪਾਏ ਆ।
ਓਕੇ ਖਾ ਕੇ ਪਏ
ਤੋਰੋ ਵੀਰ ਜੀ ਲੰਮੀ।
ਜੇ ਤੇਰੀ ਨੂੰ ਜਾ
ਵੇਖੋ ਵੀਰ ਜੀ, ਝੋਟੀ ਬਹੁਤ ਵੱਡੀ ਹੈ।
ਚੂਟਾ ਚੂਟਾ ਲਾ ਕੇ ਤਾਂ ਵਿਖਾਓ।
ਵਿਖਾਓ ਲੇਵਾ ਲੂਆ।
ਕੱਦ ਕਾਠ ਪੂਰਾ ਵੱਡਾ ਜੇ। ਆ ਵੇ,
ਆਹ ਵੇਖੋ ਝੋਟੀ ਪੂਰੀ ਫੁੱਲ ਸਾਈਜ਼ ਵੱਡੀ ਜਨਾ।
ਆ ਵੇ, ਇਹ ਜੱਸੇ ਵੀਰ ਕਿੱਡੀ ਕੱਦ ਕਾਠ ਵੇਲਾ ਕਿੱਡਾ ਵੱਡਾ, ਅਸਲ ਪੂਰੀ ਵੱਡੀ।
ਨਹੀਂ ਠੀਕ ਹੈ, ਮੈਂ ਹਾਂ ਅਸਲ ਅਸਲ ਚੀਜ਼ ਨਸਲ ਆ ਤੇ ਵੀਰ ਜੀ ਆਹ ਦੀਵਾਲੀ ਦੇ ਮੰਡੇ ਤੇ ਇਹੋ ਜਿਹੀਆਂ ਝੋਟੀਆਂ ਚਲੋ ਆਪਾਂ ਵੀ ਜਾਂਦੇ ਆ ਢਾਈ ਤਿੰਨ ਢਾਈ ਚਲੋ ਮੰਗਦੇ ਮੰਗਦੇ ਆ।
ਹਾਂਜੀ ਹਾਂਜੀ। ਢਾਈ ਤਿੰਨ ਤੋਂ ਘੱਟ ਮੁੱਲ ਹੋਣਾ ਨਹੀਂ ਤੇ। ਹਾਂਜੀ ਹਾਂਜੀ
ਤੇ ਆਹ ਵੇਖੋ ਥਣ ਚੱਡਾ, ਬਹੁਤ ਚੰਗੀ ਝੋਟੀ ਜਿਹਨੂੰ ਮੈਂ ਕਿਹਾ ਜਿਹੜਾ ਲੈ ਜੂ ਚਾਰ ਸੂਏ ਚਊਗਾ ਤੇ ਨਜ਼ਾਰੇ ਨਾਲ।
ਹਾਂਜੀ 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 ਵੀਰ ਜੀ, ਚੋਣੇ ਚੋਣਾ ਹੀ ਹੈ ਤੁਹਾਨੂੰ ਪਤਾ
ਕਿਉਂ ਵੀਰ ਜੀ? ਤੇ ਬਾਕੀ ਵੀਰ ਜੀ ਬਾਕੀ ਨਸਲ ਤੇ ਪੈਂਦਾ ਡਿਪੈਂਡ
ਵੀਰ ਜੀ, ਨਵਾਂ ਨਵਾਂ ਡੰਗਰ ਮੰਗਦਾ ਭੈਣ ਭਰਾ ਕੋਈ ਵੀ ਹੈ ਨਾ।
ਮੰਗਦਾ, ਤੇ ਨਾਲੇ ਜ਼ਿਆਦਾ ਹੁਣ ਹਰ ਕੋਈ ਵੀਰ ਬਰੀਡ ਤੇ ਕੰਮ ਕਰਦਾ, ਕਿਉਂਕਿ ਬਰੀਡ ਦੀ ਜਿਹੜੀ ਝੋਟੀ ਆ ਨਾ, ਕੋਈ ਵੀ ਘਰ ਆਉਂਦਾ ਸਾਡੇ ਘਰ ਵੀ ਤੁਹਾਡੇ ਘਰ ਆਉਂਦੇ ਬਰੀਡ ਦੀ ਝੋਟੀ ਲੈ, ਕਿਉਂ ਵੀ ਅਸਲ ਆਹ ਚੀਜ਼ ਆ।
ਹਾਂਜੀ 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 ਹਾਂਜੀ। ਹਾਂ ਹਾਂ, ਬਰੀਡ ਬਰੀਡ ਵਾਲੀ ਹੋਵੇ। ਆ ਵੇਖੋ ਬਰੀਡ ਆ ਚੀਜ਼ ਜੇ ਬਸ। ਹਾਂਜੀ ਹਾਂਜੀ। ਮੜੀ ਧਾਰਾਂ ਮਰਾ ਦਈਏ।
ਚਾ ਬਹੁਤਾ ਨਹੀਂ ਮਾਰ ਦੋ ਮਰਾ ਮਰਾ ਦੋ ਧਾਰਾਂ ਤੇ, ਪਰ ਝੋਟੀ ਖੇਗਨੋਂ ਖੁੰਝੀ ਨਹੀਂ ਆ।
ਮੈਂ ਨਾ ਸਿਰਾ ਝੋਟੀ
ਮੈਂ ਜਿਹੜਾ ਵੀਰ ਲੈਣ ਆਊਗਾ ਵੇਖਣ ਆਊਗਾ ਉਹਨੇ ਕਹਿਣਾ ਲੈ ਜਾਈਏ।
ਉਹਨੇ, ਮੈਂ ਨਾ ਪੂਰਾ ਕੱਦ ਕਾਠ ਵੱਡਾ ਆ।
ਹਾਂਜੀ
ਹੁਣ ਮੰਨ ਲਓ ਵੀਰ ਜੀ, ਜਿਹੜਾ ਸਿਆਣਾ ਬੰਦਾ ਨਾ, ਉਹ ਦੀਵਾਲੀ ਤੇ ਪਸ਼ੂ ਲੈਂਦਾ ਆ।
ਹਾਂਜੀ, ਲੈਂਦਾ ਲੈਂਦਾ
ਦੀਵਾਲੀ ਦੀਆਂ ਮਈਆਂ ਲਈਆਂ ਵਿਸਾਖੀ ਦੇ ਵੀਰ ਜੀ ਹੋਣੇ ਹੋਣੇ ਦੀਆਂ ਵੇਖਦੀਆਂ ਤੋਕੜਾਂ ਆਈ ਯਾਰਾਂ ਹੀ ਵੇਖਦੀਆਂ ਆ।
ਉਹਨੇ ਤੇ ਵੇਖਦੀ ਆਈ ਯਾਰ ਇਦਾਂ ਹੁੰਦਾ ਵੀਰ ਜੀ ਉਹਨੇ ਉਹਨੇ
ਵਿਸਾਖ ਵਿਸਾਖੀ ਤੇ ਤੁਹਾਨੂੰ ਪਤਾ ਸੂਆ ਹੈ ਹੁੰਦਾ ਨਹੀਂ।
ਵੀਰ ਜੀ ਆਹੋ ਦਸ ਵੀਹ ਦਿਨ ਜਿਹੜਾ ਡਾਊਨ ਕੰਮ ਚੱਲਣ ਡਿਆ, ਫਿਰ ਮਹੀਂ ਮਹਿੰਗੀ ਹੋਣੀ ਆ।
ਹਾਂ ਹਾਂਜੀ ਹਾਂਜੀ, ਹੁਣੀ ਹੋਣੀ ਆ ਤੇ ਹਾਂ ਹਾਂ, ਜਿਹੜੇ ਮੇਰੇ ਵੀਰ ਭਰਾ ਨੇ ਹੁਣ ਤੋਂ ਦੀਵਾਲੀ ਦੇ ਲਾਗੇ, ਸਿਆਣਾ ਬੰਦਾ ਜਿਹੜਾ ਦੀਵਾਲੀ ਦੇ ਲਾਗੇ ਲੈਂਦਾ ਵਾ, ਕਿਉਂ ਵੀ ਜਿਹੜਾ ਹੁਣ ਮੰਨ ਲਓ ਚਾਰ ਮਹੀਨੇ ਚੋ ਕੇ ਨਾ ਦੁੱਧ ਲਾਏ ਦਾ, ਇਹ ਫਿਰ ਤੋਕੜਾਂ ਉਹਨਾਂ ਨੇ ਦੀਆਂ ਵਿਕਣੀਆਂ।
ਜਿਹੜੇ ਵੀਰ ਭਰਾ ਲੈਣਾ ਚਾਹੁੰਦੇ ਆ ਉਹ ਲੈ ਲੈਣ ਲਾਗ ਵਾਲੀ ਦੇ ਲਾਗੇ। ਹਾਂਜੀ, ਲਾਏ ਦਾ ਵੀਰ ਇਹ ਕਰਮਾਂ ਵਾਲੀਆਂ ਨੂੰ ਸੇਵਾ ਕਰੇ ਨਾ ਤਾਰ ਦਿੰਦੀਆਂ।
ਹਾਂਜੀ ਹਾਂਜੀ ਹਾਂਜੀ।
ਇਹਨਾਂ ਦੀ ਕੋਈ ਰੀਸ ਨਹੀਂ ਕਰ ਸਕਦਾ।
ਹਾਂਜੀ, ਲਾ ਲਾ ਮੜੀ ਕਿ ਥਣ ਕਿੱਡਾ ਸੋਹਣਾ ਕੱਢਿਆ ਥਣ।
ਆਹ ਵੇਖੋ ਥਣ ਵੀਰ ਜੀ, ਬਹੁਤ ਹੀ ਟੌਪ ਦਾ ਥਣ
ਹਾਂਜੀ, ਪਹਿਲਾਂ ਵੀ ਜੀ ਪਸਮਾਜ ਨਹੀਂ ਝੋਟੀ।
ਆ, ਪਸਮਾ ਖਾ ਤੇ। ਚਲੋ ਮਾਰਾ ਆਓ ਧਾਰਾ। ਆਹ ਵੇਖੋ ਥਣ, ਨਾੜਾ ਨੂੜਾ ਵੇਖੋ, ਚੱਡੇ ਦੇ ਚੈੱਕ ਕਰੋ, ਐ ਨੀਲੀਆਂ ਲਾਲਾਂ ਕੱਢਦੀਆਂ ਨੇ।
ਹਾਂਜੀ, ਮੜਿਆ ਪਾਣੀ ਮਾਰ ਲਈ। ਆਹ ਵੇਖੋ ਵੀਰ ਜੀ, ਐ ਕੱਲਾ ਕੱਲਾ ਥਣ ਗੁੱਟ ਆਹ ਵੇਖ ਲਓ, ਐ ਥਣ ਥੁਣ ਬਹੁਤ ਸੋਹਣਾ, ਚਵਾਈ ਮੋਟਰ ਲੱਗੀ ਹੈ।
ਆ ਰਾਤੀ ਜੇ ਬਾਲਟੀ ਥੱਲੇ ਧਾਰਾਂ ਨਹੀਂ ਮਾਰਨੀਆਂ।
ਹਾਂਜੀ,
ਆ
ਵੇਖੋ ਵੀਰ ਜੀ, ਗੋਲ ਧਾਰਿਆ ਤੂੰ ਵਰਗੀ ਪੋਲੀ ਆ, ਜਿਹੜਾ ਮਰਜੀ ਚੋਵੇ।
ਨਹੀਂ ਠੀਕ ਹੈ ਵੀਰ, ਜਿਹੜਾ ਮਰਜ਼ੀ ਚੋਲੇ ਹਨਾ। ਆ ਵੇਖੋ, ਠੀਕ ਹੈ ਵੀਰ।
ਮੈਂ ਨਾ ਭਾਵੇਂ ਜੰਜ ਮਰਜੀ ਕੋਈ ਪੂਛਾਂ ਖਿੱਚੇ, ਕੋਈ ਪਰਵਾਹ ਥੋੜਾ ਨਹੀਂ।
ਨਹੀਂ ਚੰਗੀ ਝੋਟੀ, ਸਾਫ ਸੁਥਰੀ ਆ, ਕੱਦ ਵਜਨ ਚੰਗੀ ਆ।
ਚਵਾਈ ਬਹੁਤ ਚੰਗੀ ਲੱਗੀ ਆ ਵੀਰ ਜੀ।
ਨਹੀਂ ਠੀਕ ਆ।
ਹਾਂਜੀ, ਐ
ਚੱਲ ਦੱਸੋ ਫਿਰ ਇਸ ਵੀਰ, ਫਿਰ ਕਿੰਨੇ ਦੀ ਦੇ ਦਈਏ ਝੋਟੀ?
ਚਵਾਈ ਦਾ ਨਜ਼ਾਰਾ ਹੀ ਆ ਵੇਖੋ।
ਮੈਂ ਇੱਕ ਨੰਬਰ ਆ ਯਾਰ, ਓਕੇ ਆ।
ਹਾਂਜੀ, ਥਣ ਥੁਣ ਵੇਖੋ ਕਿੱਡਾ ਸੋਹਣਾ ਲੱਗਾ।
ਨਹੀਂ ਆ ਥਣ ਵਿਖਾਤਾ ਵੀਰ ਨਾ, ਆ ਵੇਖੋ ਥਣ ਚੰਗਾ
ਹਾਂਜੀ, ਮਗਰੋਂ ਵੇਖੋ ਆਪ ਐ ਲਾਗੀ ਗੁੱਟ ਗੁੱਟ ਤੇ ਕੱਟੀ, ਮੜਾ ਲਾਗੇ ਤੋਂ ਵਿਖਾ ਲਓ।
ਆ। ਇੱਥੇ ਖਲੋ ਜਾ, ਫੋਟੋ ਖਿੱਚਦੀ ਨਾਲੇ। ਚਲੋ ਠੀਕ ਹੈ, ਦੱਸੋ ਦੱਸੋ ਮੁੱਲ।
ਠੀਕ ਹੈ ਜੀ, ਮੁੱਲ ਜਾਇਜ਼ ਹੀ ਬਿਲਕੁਲ, ਦਾ ਫੱਕੀਆਂ ਦੇਣੀਆਂ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਜਾਇਜ਼ ਡਾ ਫੱਕੀਆਂ ਦੋ ਅੱਜ। ਹਾਂ, ਜਿਹੜਾ ਰਹਿ ਪਤਾ ਲੱਗੇ ਵੀ ਮੁੱਲ ਕੀਤਾ ਸਹੀ।
ਕੀਤਾ ਆ ਲੱਖ ਦੇ ਦਈਏ,
ਆਪ ਆਪੇ ਛੱਡ ਦੋ, ਅਸੀਂ ਨਹੀਂ ਲੱਖ ਤੇ, ਪਰ ਸਹੀ ਆ ਵੀਰ।
ਤੁਸੀਂ ਡਾਲੋ ਆ, ਵੇਖੀ ਜਾਏਗੀ ਅੱਜ। ਆਏ ਬੜੇ ਦਿਨਾਂ ਬਾਅਦ ਤੁਸੀਂ ਆਏ ਜੇ।
ਸਾਰਿਆਂ ਦੀ ਵੀਡੀਓ ਵੇਖਣ ਦੇ, ਚੱਲ ਸਿਆਣੇ ਸਾਰੇ।
ਹਾਂਜੀ ਹਾਂਜੀ,
ਪਚਾਨਵੇਂ ਦੀ ਦੇ ਦਿਓ।
ਪਚਾਨਵੇਂ ਦੀ ਨਹੀਂ ਦੇਣੀ ਏ, ਪੰਜ ਢਾਈ ਹੋਰ ਨੱਬੇ ਦੀ, ਨੱਬੇ ਜੋ ਹਾਂ ਨਾ ਜਿਹੜੀ ਦੇਣੀ ਆ ਨਾ, ਪੂਰੇ ਅਠਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂਜੀ, ਨੱਬੇ ਦੀ ਕਰੋਗੇ? ਹੋਰ ਹੈਗੀ ਲੈ। ਨਹੀਂ ਬਿਲਕੁਲ ਸਹੀ ਆ, ਅਠਾਸੀ।
ਅਠਾਸੀ ਹਜ਼ਾਰ ਦੀ, ਪਰ ਏਡੇ ਲੇਵੇ ਵਾਲੀ ਕੱਟੀ ਨਹੀਂ ਜੇ ਕੋਈ ਵੀਰ ਜੀ ਅਠਾਸੀ ਹਜ਼ਾਰ ਦੀ ਦਿੰਦਾ।
ਨਹੀਂ ਬਿਲਕੁਲ ਜਾਇਜ਼ ਵੀਰ, ਮੈਂ ਜਿੱਥੇ ਮਰਜੀ।
ਡੇਢ ਡੇਢ ਲੱਖ ਦੀਆਂ ਕੱਟੀਆਂ ਮਿਲਦੀਆਂ ਜੇ ਵੀਰ ਜੀ, ਆਹੋ ਜੇ ਸੂਰਮੇ ਮਿਲਦੇ।
ਨਹੀਂ ਠੀਕ ਆ ਵੀਰ, ਅਠਾਸੀ ਹਜ਼ਾਰ ਦੀ ਐਂਡ ਤੇ ਮਈ ਸੱਤਰ ਦੀ ਆ ਤੋਕੜ
ਹਾਂਜੀ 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 ਹਾਂਜੀ, ਤੋਕੜ ਮੰਨ ਲਓ ਬੱਚਾ ਨਾ ਕੋਈ ਹੋਣ ਦੇਵੇ ਤਾਂ ਠਾ, ਤੁਹਾਨੂੰ ਪਤਾ ਵਿਸਾਖੀ ਤੇ ਇੰਨੇ ਦੀ ਮਿਲਦੀ।
ਆ। ਇਹਦੀ ਦੱਸੋ ਵੀਰ ਜੀ ਡਿਟੇਲ ਇਹਦੀ ਕੀ ਝੋਟੀ ਦੀ।
ਇਹ ਵੀ ਪਹਿਲਾਂ ਝੋਟੀ ਜੇ, ਚਾਰ ਦੰਦ ਜੇ ਮੂੰਹ ਹੋਏ।
ਇਹ ਵੀ ਚਾਰ ਦੰਦ ਆ ਇਹ ਵੀ।
ਹਾਂਜੀ ਹਾਂਜੀ, ਆ ਕੱਟਾ ਜੇ ਮਗਰ, ਤਾਜੀ ਸੂਈ ਜੇ, ਆ ਸਤਵਾਂ ਦਿਨ ਸੂਈ ਨੂੰ ਜੇ।
ਆ ਖੱਟਾ ਜੀ, ਸਤਵਾਂ ਦਿਨ। ਖੋਲੋ ਫਿਰ ਇਹ ਵੀ। ਇਹਦੇ ਥੱਲੇ ਦੁੱਧ ਕਿੰਨਾ ਵੀਰ ਜੀ ਹੁਣ?
ਇਹਦੇ ਥੱਲੇ ਵੀਰ ਜੀ ਜਿਹੜਾ ਪੱਕਾ ਦੁੱਧ ਆ ਨਾ, ਇਹਦੇ ਥੱਲੇ ਹੋਊਗਾ ਨੌ ਕਿਲੋ, ਪਰ ਅੱਠ ਕਿਲੋ ਕਰਕੇ ਦਾਂਗੇ।
ਹਾਂਜੀ, ਨੌ ਕਿਲੋ। ਚਾਰ ਹੀ ਦੱਸੋ। ਠੀਕ ਤਾਂ ਝੋਟੀ ਦਾ ਸਿੰਗ ਸੁੰਗ ਵੇਖ ਲਓ, ਐ ਨਸਲ ਕਰਤੂਤ ਵਾਲੀ ਹੈ ਵੀ।
ਹਾਂਜੀ ਹਾਂਜੀ, ਕਿਉਂ ਵੀ ਆ ਲਾਮਾ ਨਹੀਂ ਕਿਸੇ ਕੋਲ ਲੈਣਾ, ਸਫਰ ਸੁਫਰ ਚ ਆਈਆਂ ਆ।
ਠੀਕ ਹੈ ਵੀਰ ਜੀ। ਆਹ ਵੇਖੋ, ਇਹਦਾ ਵੀ ਥਣ ਚੱਡਾ ਚੈੱਕ ਕਰੋ।
ਤਾਜੀ ਸੂਈ, ਮਾੜੀਆਂ ਮਾੜੀਆਂ ਭਲਾ ਵੀ ਹੈਗੀਆਂ ਜੇ।
ਨਹੀਂ ਠੀਕ ਹੈ ਵੀਰ ਜੀ, ਇਹ ਵੀ ਚੰਗੀ ਵੱਡੀ ਝੋਟੀ ਆ,
ਚਵਾਈ ਆ, ਮੋਟਰ ਲੱਗੀ ਐ ਸਮਰਤੀ ਪੂਰੀ ਵੱਡੀ ਝੋਟੀ ਆ, ਵੇਖ ਲਓ ਕੱਦ ਕੱਦ
ਐ ਪੂਰੀ ਚਵਾਈ। ਨਹੀਂ ਸਹੀ ਆ ਵੀਰ, ਜਿਹੜੀ ਸਹੀ ਚੀਜ਼ ਹੈ ਨਾ ਵੀਰ, ਆਪਣੇ ਮੂੰਹ ਆਪ ਤਾਰੀਫ ਕੀ ਕਰਨੀ ਆ, ਦੂਰੋਂ ਦਿਖਦੀ ਆ ਵੀ ਹੈਗੀ ਆ।
ਪੂਰੀ ਜੰਮੀ ਪਲੀ ਆ। ਹਾਂਜੀ ਹਾਂਜੀ, ਵੇਖੋ।
ਨਹੀਂ ਠੀਕ ਆ, ਨਿੱਕਾ ਨਿੱਕਾ ਸਿੰਗ ਤੇ ਚੰਗੀ ਸ਼ਾਨਦਾਰ ਝੋਟੀ ਆ।
ਹਾਂਜੀ
ਨਾਲੇ ਝੋਟੀ ਦਾ ਵਾਧਾ ਵੀਰ, ਇਹ ਕਿਹੜੇ ਖੋਲੇ ਆ?
ਹਾਂਜੀ ਹਾਂਜੀ, ਇਹ ਵੀ ਕਿਹੜੇ ਖੋਲੇ ਆ, ਦੋ ਸੂਏ ਚ ਹੋ ਗਏ ਨਾ, ਦੋ ਸੂਏ ਚ ਹੋ ਗਏ ਤੇ ਫੇਰ
ਹਾਂ ਵੀ ਖੋਲੇ ਆ ਵੀ ਝੋਟੀਆਂ ਵੀਰ, ਤੁਹਾਨੂੰ ਪਤਾ ਸਾਰੇ ਸਿਆਣੇ ਵਾਧੇ ਬੰਦੀਆਂ
ਖੋਲੇ ਕੀ ਆ, ਮੰਨ ਲਓ ਸੂਆ ਪੀ ਲਾਂਗੇ ਫੇਰ ਫੰਡਰਾ ਹੀ ਦੇਣੇ ਪੈਣੇ ਆ।
ਫੇਰ। ਨਹੀਂ ਨਹੀਂ, ਝੋਟੀਆਂ ਜਿਹੜੀਆਂ ਵੀਰ ਜੀ ਵਾਧੇ ਬੰਦੀਆਂ।
ਹਾਂ ਹਾਂ,
ਤੇ ਆਹ ਵੇਖੋ ਝੋਟੀ ਸਾਫ ਸੁਥਰੀ, ਥਣ ਥੁਣ
ਇਹ ਵੀਰ ਜੀ ਚਲੋ ਵੀਰ ਭਰਾ ਜਿਹੜਾ ਸਿਆਣਾ ਨਾ, ਮੰਨ ਲਓ ਵੀਹ ਵੀਹ ਹਜ਼ਾਰ ਗਾਂ ਮੁਨਾਫਾ ਸੂ ਕੇ ਦੇਣ ਵਾਲੀਆਂ ਝੋਟੀਆਂ।
ਨਹੀਂ ਦੇਣ ਵਾਲੀਆਂ, ਚੰਗੀ ਚੀਜ਼ ਆ।
ਹਾਂਜੀ ਹਾਂਜੀ ਹਾਂਜੀ,
ਤੇ ਥਣ ਚੱਡਾ ਚੈੱਕ ਕਰੋ ਆ, ਕੱਲਾ ਕੱਲਾ ਥਣ ਲੱਗਾ।
ਇੱਕ ਵੀਰ ਜੀ ਵੀਰ ਫੌਜੀ ਆ, ਤਰਨ ਤਾਰਨ ਦੇ ਲਾਗੇ ਆ ਪਿੰਡ।
ਹਾਂਜੀ ਹਾਂਜੀ
ਹਾਂਜੀ, ਉਹਨੇ ਭਰਾ ਨੇ ਆਪਣੇ ਕੋਲ ਪਿਛਲੇ ਸਾਲ ਝੋਟੀ ਖੜੀ ਇੱਕ ਲੱਖ ਤੇ ਦਸ ਹਜ਼ਾਰ ਦੀ, ਐਰ ਕਿ ਉਹਨੇ ਇੱਕ ਲੱਖ ਸਤਾਈ ਹਜ਼ਾਰ ਦੀ ਝੋਟੀ ਵੇਚੀ ਆ, ਸਤਾਰਾਂ ਹਜ਼ਾਰ ਮੁਨਾਫੇ ਨਾਲ।
ਹਾਂਜੀ। ਨਹੀਂ ਵਿਕਦੀ ਆ ਅਗਲੇ ਸੂਏ, ਤਿੰਨ ਸੂਏ ਚੋਲੀਏ ਫਿਰ ਝੋਟੀ ਦੀ ਝੋਟੀ ਰਹਿੰਦੀ ਆ।
ਹਾਂ ਹਾਂ, ਫੇਰ ਝੋਟੀ ਦੀ ਝੋਟੀ ਤੇ ਸੂਆ ਵੱਖਰਾ ਲਾ ਲੈਣਾ।
ਇਹਦਾ ਦੱਸੋ ਪ੍ਰਿੰਸ ਵੀਰ ਕਿੰਨੇ ਦਾ?
ਬਾਕੀ ਵੀਰ ਜੀ ਆ ਵੇਖੋ, ਇਹਦਾ ਵੀ ਥਣ ਗੋਟ ਗੋਟ ਤੇ।
ਨਹੀਂ ਨਹੀਂ ਠੀਕ ਹੈ, ਵਿਖਾਤਾ ਵੀਰ ਜੀ ਥਣ ਚੱਡਾ ਐ ਕੱਲਾ ਕੱਲਾ ਥਣ ਲੱਗਾ।
ਹਾਂਜੀ ਹਾਂਜੀ, ਕੱਲਾ ਕੱਲਾ।
ਇਹ ਕਿੰਨੇ ਦੀ ਦੇ ਦਈਏ?
ਫੇਰ ਵੀਰ ਜੀ ਹਾਂ ਨਹੀਂ ਜਿਹੜੀ ਦੇਣੀ ਹੈ ਨਾ, ਮੁੱਲ ਜਿੰਨਾ ਮਰਜ਼ੀ ਪਚਾਸੀ ਦੇ ਦਈਏ,
ਛੱਡ ਦੋ ਆਪੇ, ਤੁਸੀਂ ਆਪੇ ਕਰ ਦੋ।
ਤੁਸੀਂ ਛੱਡ ਦਿਓ। ਹਾਂ ਨਹੀਂ ਜਿਹੜੀ ਦੇਣੀ ਛਿਹੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ।
ਪਝੱਤਰ ਦੀ ਦੇ ਦਿਓ ਫਿਰ, ਛਿਹੱਤਰ ਵੀ ਨਹੀਂ ਲੈਣਾ, ਪਝੱਤਰ ਹਜ਼ਾਰ ਦੀ ਵੇਖ ਲਓ।
ਚਲੋ ਦੇ ਦਾਂਗੇ ਪਝੱਤਰ ਦੀ।
ਇੱਧਰ ਵੇਖ ਲਓ ਵੀਰ ਜੀ, ਤੋਕੜ ਵੀ ਨਹੀਂ ਆਉਂਦੀ।
ਹਾਂਜੀ,
ਪਰ ਮਿਲਣੀ ਨਹੀਂ ਜੇ ਵੀਰ ਜੀ,
ਨਹੀਂ ਨਹੀਂ
ਟੋਕੜ ਵੀ ਨਹੀਂ ਵੀਰ ਜੀ ਲਾਗੇ ਲਾਗੇ ਨਹੀਂ ਲੋਕ
ਪਰ ਮਿਲਣੀ ਨਹੀਂ ਜੇ, ਕਿਸੇ ਕੋਲ ਨਹੀਂ ਜੇ ਮਿਲਣੀ ਹੈਗੀ।
ਮੈਂ ਵੀਰ ਜੀ
ਠੀਕ ਆ, ਤੁਸੀਂ ਵੀ ਰੋਜ਼ ਮਾਲ ਵੇਚਦੇ
ਲੱਗਣ ਦਿੰਦੇ ਵੀਰ ਜੀ।
ਨਹੀਂ, ਅਸੀਂ ਤਾਂ ਕਹਿ ਤਾ ਵੀਰ ਜੀ ਤੋਂ
ਜੇ, ਪਰ ਤੁਹਾਡੇ ਕੋਲ ਨਹੀਂ ਮਿਲਣੀ ਹੈਗੀ।
ਬੱਚਿਆਂ ਵਾਲੀਆਂ ਵੇਖੋ, ਤਾਜ਼ੀਆਂ ਝੋਟੀਆਂ
ਨਹੀਂ
ਆ ਤਾਜ਼ੀਆਂ ਕੱਟੀਆਂ।
ਸੂਈਆਂ ਆਹ ਵੇਖੋ।
ਨਹੀਂ, ਬਿਲਕੁਲ ਜਾਇਜ਼ ਪਝੱਤਰ ਦੀ।
ਹਾਂਜੀ ਹਾਂਜੀ,
ਹਾਂ,
ਤੇ ਆਹ ਦਾ ਮੁੱਲ ਕਿੰਨਾ ਕੀਤਾ ਸੀ? ਨੱਬੇ ਅਠਾਸੀ।
ਇਹ ਅਠਾਸੀ ਹਜ਼ਾਰ ਪੂਰਾ ਕੱਦ ਕਾਠ, ਜੇ ਇੱਥੇ ਕੋਈ ਵੀਰ ਭਰਾ ਆਏਗਾ ਨਾ ਵੇਖਣ, ਕੱਦ ਕਾਠ ਪੂਰਾ ਵੱਡਾ ਆ।
ਆ ਜੋੜਾ ਹੀ ਵੀਰ ਜਾਇਜ਼, ਬਿਲਕੁਲ ਜਾਇਜ਼। ਨਹੀਂ ਠੀਕ ਹੈ ਵੀਰ।
ਤਿੰਨੇ ਕੋ ਲੈ ਜਾਊਗਾ ਮਾਨਤਾਨ ਖੁੱਲਾ।
ਆਹ ਵੇਖੋ ਤੋਹਫਾ, ਵੇਖੋ ਨਿੱਕਾ ਨਿੱਕਾ ਸਿੰਗ ਲੱਗਾ ਕੱਟੀ ਨੂੰ।
ਆ ਨਿੱਕਾ ਨਿੱਕਾ ਸਿੰਘ, ਸਿੰਘ ਦੇਖਦੇ ਨਹੀਂ ਆ ਤੇ ਨਹੀਂ ਵਾਕਈ ਸਿਰ ਦੇ ਵਿੱਚ ਹੀ ਬੜੇ ਏਡੇ।
ਸਿੰਘ ਦੇ ਵਿੱਚੋਂ ਵੇਖੋ, ਫੂਕ ਮਾਰਾਂਗੇ ਫੂਕ ਵੀ ਵਾਪਸ ਆਏਗੀ। ਲੋਕ ਆਖ ਦਿੰਦੇ ਨਾ ਰੁਪਈਆ ਨਹੀਂ ਲੰਘਦਾ, ਇਹ ਧੇਲੀ ਦਾ ਕੰਮ ਵੀ ਨਹੀਂ ਤੁਹਾਨੂੰ ਪਤਾ ਰਹਿ ਗਿਆ।
ਹਾਂ, ਇਹ ਕੀ ਦਿਨ ਖੜਦੀ ਹੈ ਨਾ ਗੱਭਣਿਆ,
ਹਾਂ ਗੱਭਣੇ ਝੋਟੀ ਦੋ ਦੰਦ ਆ ਵੀਰ ਜੀ।
ਗੱਪਣ ਗੱਪਣ
ਦੋ ਦੰਦ ਆ ਫਿਰ ਬੱਚੀ ਅਜੇ ਤੇ।
ਹਾਂਜੀ ਹਾਂ, ਬੱਚੀ ਹੈ ਜੀ ਇੱਥੇ।
ਆਹ ਵੇਖੋ, ਨਿੱਕੀ ਛੋਟੀ ਉਮਰ ਚ ਦੋ ਦੰਦ ਤੇ ਪਰ ਖੁੱਲੂ ਚੰਗੀ ਥੱਲਿਓਂ।
ਹਾਂ ਹਾਂਜੀ ਹਾਂਜੀ
ਆਹ ਟਿਮਕਣੇ ਵਾਲਾ ਚੱਡਾ ਲੱਗਾ, ਕੱਲਾ ਕੱਲਾ ਥਣ।
ਹਾਂਜੀ ਹਾਂਜੀ, ਪਲੀ ਪੁਲੀ ਆ ਵੇਖੋ ਕੱਟੀ।
ਨਹੀਂ ਠੀਕ ਹੈ ਵੀਰ, ਨਹੀਂ ਚੰਗੀ ਝੋਟੀ, ਖੋਲੋ ਇਹ ਵੀ।
ਹਾਂਜੀ, ਸਿੰਘ ਵੇਖੋ ਵੀਰ ਜੀ,
ਪਿਓਰ ਦੋ ਦੰਦ ਤੇ ਨਿੱਕੇ ਨਿੱਕੇ ਸਿੰਗ।
ਨਿੱਕੇ ਨਿੱਕੇ ਸਿੰਘ ਨੇ।
ਇਹ ਵੀ ਤੋਹਫਾ ਹੀ ਹੈ ਦੀਵਾਲੀ ਦਾ, ਪਹਿਲੋਂ ਹੀ ਆਫਰਾਂ ਲਾਈ ਜਾਣੀਆਂ,
ਹਾਂਜੀ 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 ਹਾਂਜੀ, ਪਹਿਲਾਂ ਹੀ ਪਹਿਲਾਂ ਹੀ
ਪਹਿਲੋਂ ਹੀ ਆਫਰਾਂ ਕਰਤੀਆਂ ਚਾਲੂ। ਲੋਕੀ ਕਹਿੰਦੇ ਦੀਵਾਲੀ ਆ ਗਈ, ਚਲੋ ਆਪਾਂ ਵੀ ਅੱਜ ਦੀਵਾਲੀ ਧਮਾਕਾ ਪਵਾ ਦਈਏ।
ਹਾਂਜੀ।
ਕਿਉਂ ਵੀਰ?
ਇਹ ਧਮਾਕੇ ਆ।
ਧਮਾਕੇ ਨਿੱਕੇ ਨਿੱਕੇ ਚੰਗੇ ਟੌਪ ਦੀਆਂ, ਪਰ ਰਿਆ ਰੇਟ ਦੇ।
ਲੱਖੇ ਡੇਅਰੀ ਫਾਰਮ ਤੇ ਧਮਾਕੇ ਚੱਲਣਗੇ।
ਮੈਂ ਕਿਹਾ ਵੀਰ ਜੀ ਇਹਨਾਂ ਦੀਆਂ ਹਲਵਾਈਆਂ ਨਹੀਂ ਆਉਂਦੀਆਂ ਜਿਹੜੇ ਮੁੱਲ ਤੇ ਮਈਆਂ ਦੇਣ ਦੇ।
ਆ ਮਈਆਂ ਦੇ ਦਿੰਦੇ ਆ। ਆ ਵੇਲਾ ਧਲਿਆਰੇ ਦੀ ਵੀ ਔਲ ਕਰਦੀ, ਗੱਲ ਚ ਪਟੇ ਪਏ ਇਹਨਾਂ ਦੇ।
ਨਹੀਂ ਠੀਕ ਹੈ ਵੀਰ, ਬਿਲਕੁਲ।
ਹਾਂਜੀ, ਸਿੰਘ ਵੇਖੋ ਤੁਸੀਂ, ਸਿੰਘ ਦਾ ਕਈ ਵੀਰ ਭਰਾ ਮੰਨ ਲਓ ਦੋ ਲੱਖ ਰੁਪਇਆ ਖਰਚਾ ਹੁੰਦਾ, ਸਿੰਘ ਇਹੋ ਜਿਹਾ ਨਹੀਂ ਲੱਭਦਾ।
ਮੈਂ ਨਸਲ ਹੈ ਆਪਣੀ। ਆਹ ਵੇਖੋ, ਰੁਪਈਆ ਵੀ ਨਹੀਂ ਲੰਘਦਾ ਨਾ।
ਹਾਂਜੀ
ਨਹੀਂ ਚੰਗੀ ਝੋਟੀ ਬਣ ਜਾਣੀ ਖਾ।
ਹਾਂਜੀ ਹਾਂਜੀ
ਜਿਹੜਾ ਵੀਰ ਦਸ ਦਿਨ ਲੈ ਜੇ ਇਹਨਾਂ ਨੂੰ ਤੇ ਬਟਾਉਣ ਚ ਸੁੱਟਦੇ ਇਹਦੇ ਅੰਦਰ ਸ਼ੀਸ਼ੀ ਤੇ ਐ ਬਣ ਜੂ ਝੋਟੀ।
ਹਾਂਜੀ, ਇਹ ਜੀ ਕਿਸੇ ਦੇ ਘਰ ਦਾ ਵਧੀਆ ਇਹਨੇ ਸਾਰੀ ਜਾਣਾ।
ਨਹੀਂ ਵਧੀਆ ਵੀਰ ਝੋਟੀ, ਅੱਜ ਨੇ ਕਈ ਛੋਟੇ ਬੰਦੇ ਵੀ ਹੈਗੇ ਆ।
ਹਾਂਜੀ ਹਾਂਜੀ ਹਾਂਜੀ, ਸੋਹਣੀ ਪਲੀ ਪਲੀ ਜੁੜੀ ਕੱਟੀ ਆ।
ਚੰਗੀ ਝੋਟੀ। ਨਹੀਂ ਚੰਗੀ ਆ ਝੋਟੀ,
ਹਾਂਜੀ
ਵਧੀਆ ਟੌਪ ਦੀ ਝੋਟੀ ਆ।
ਹਾਂਜੀ ਹਾਂਜੀ,
ਚੱਲ ਚੱਲ
ਆਇਆ ਪੁੱਤ,
ਕਲਿਆਰੇ ਦੀ ਔਲ ਦੀ ਕਰਦੇ ਪਾਇਆ ਪੁਇਆ ਨਹੀਂ ਨਾ ਫਿਰ।
ਔਲ ਜੀ ਕਰਦੀ ਆ ਧਲਿਆਰੇ ਦੀ। ਹਾਂਜੀ, ਪੜਾ ਪਿਆ ਇਹ ਵੀਰ ਜੀ ਗੱਲ ਚ।
ਠੀਕ ਹੈ ਠੀਕ ਹੈ
ਆਹ ਵੇਖੋ ਪੜਾ, ਆਹ ਪੜੇ ਨਾਲ ਤੁਰਦੀ ਹੈ।
ਠੀਕ ਹੈ ਠੀਕ ਹੈ। ਇਹ ਪ੍ਰਿੰਸ ਵੀਰ ਕਿੰਨੇ ਦੇ ਦਈਏ?
ਇਹ ਵੀਰ ਜੀ ਜਿੰਨੀ ਦੇ ਕੱਟੀ ਪਲੀ ਆ, ਥੋੜਾ ਜਿਹਾ ਵੀਰ ਜੀ ਕੱਦ ਇਹਦਾ ਦੂਜੀਆਂ ਨਾਲੋਂ ਛੋਟਾ ਜੇ।
ਹਾਂਜੀ ਨਹੀਂ ਉਹ ਵੱਡੀਆਂ, ਚੱਲ ਨਿੱਕੀ ਹੈ ਪਰ ਇਹ ਠੀਕ ਹੈ।
ਹਾਂ, ਇਹਦਾ ਕੱਦ ਕਿਉਂ ਵੀ ਕੋਈ ਵੀਰ ਭਰਾ ਆਵੇ ਏਡੀ ਦੂਰੋਂ, ਨਿੱਕੀ ਗੋਡੀ ਦੀ ਜੇ, ਜਿੱਡਾ
ਇਹ ਵੀਰ ਨਿੱਕੀ ਗੋਡੀ ਦੀ ਮਹੀਂ, ਇਹ ਵੀ ਚੰਗੀ ਹੈ,
ਥੱਲਿਓ ਚੰਗੀ ਆ,
ਜਿੱਡੀ ਦੇ ਵੀਰ
ਥੱਲਿਓਂ ਚੰਗੀ ਹੈ।
ਥੱਲਿਓ ਸਾਫ ਆ ਜਿੰਨੀ ਵੀ ਹੈਗੀ ਆ।
ਜੀ ਬਿਊਟੀ ਆ ਤੇ ਜਿੰਨੀ ਥੱਲੇ ਆ, ਮੁੱਠ ਕੱਦ ਹੁੰਦਾ ਡੇਢ ਲੱਖ ਦੀ ਕੱਟੀ,
ਚੱਲ ਉਹਨਾਂ ਹੀ ਰੇਟ ਜਾਇਜ਼ ਕਰ ਦੋ।
ਪਰ ਹੁਣ ਪਚਾਸੀ ਦੀ ਦੇ ਦਈਏ।
ਨਹੀਂ ਛੱਡੋ,
ਆ ਇੱਧਰ ਵਿਖਾਓ ਵੀਰ ਜੀ ਮਾੜਾ ਜਿਹਾ ਹੁਣ।
ਆ ਲੇਵਾ ਵੇਖੋ ਕਿੱਡਾ ਸੋਹਣਾ ਤਿਆਰ
ਨਹੀਂ ਠੀਕ ਹੈ, ਨਹੀਂ ਨਹੀਂ ਬਾਂਡ
ਇਹ ਵੀ ਵੀਰ
ਕਰਦੀ।
ਨਹੀਂ, ਬਾਨੀ ਬਾਨੀ ਸੋਹਣੀ।
ਛਿਹੱਤਰ ਹਜ਼ਾਰ ਦੀ ਦੇ ਦਾਂਗੇ,
ਛਿਹੱਤਰ
ਛਿਹੱਤਰ
ਛਿਹੱਤਰ ਦੀ ਦੇ ਦਾਂਗੇ ਵੀਰ।
ਦੀ, ਛਿਹੱਤਰ ਦੀ, ਪਝੱਤਰ ਦੀ ਇਹ ਵੀ ਦੇ ਦਿਓ।
ਚੱਲ ਯਾਰ ਵੇਖੀ ਜਾ, ਛਿਹੱਤਰ
ਦੇ ਦੋ ਪਝੱਤਰ ਦੀ ਵੀ ਠੀਕ ਹੈ।
ਪਝੱਤਰ ਪਝੱਤਰ ਦਾ ਜੋੜਾ,
ਪਝੱਤਰ ਦੀ।
ਬਾਕੀ ਆ ਬਿਊਟੀ ਵੇਖ ਲਓ, ਉਸਰਾ ਕੱਟੀਆਂ ਨਹੀਂ ਇੰਨੇ ਦੀਆਂ ਹੁੰਦੀਆਂ ਆ।
ਜਿਹੜਾ ਮਰਜੀ ਵੀਰ ਭਾਵੇਂ ਕੋਈ ਵੇਚਣ ਵਾਲਾ ਵੀਰ ਲੈ ਜੇ, ਕੋਈ ਘਾਟਾ ਨਹੀਂ ਪਾਉਣੀਆਂ।
ਹਾਏ ਵੇ ਜੀ, ਕੱਦ ਏਡਾ ਕਰਨਾ ਵਾ ਇਹਨੇ।
ਮੁੱਲ ਜ਼ਿਆਦਾ ਕਰਦੇ ਹੀ, ਜਿਹੜਾ ਭੈਣ ਭਰਾ ਵੇਖੂਗਾ
ਨਹੀਂ ਠੀਕ ਹੈ,
ਬਾਕੀ ਠੰਡੀ ਆ ਵੇਖੋ, ਪਰਵਾਹ ਥੋੜਾ
ਵੀਡੀਓ ਦੇ ਉਸੇ ਵੇਲੇ ਫੋਨ ਕਰੇ
ਉਸੇ ਵੇਲੇ।
ਕੋਈ ਆ, ਜੰਜ ਮਰਜੀ ਲਓ।
ਨਹੀਂ ਠੀਕ ਹੈ ਵੀਰ, ਬਿਲਕੁਲ ਯਾਰ, ਇਸ ਤੋਂ ਜ਼ਿਆਦਾ ਤੁਹਾਨੂੰ ਪਿੱਛੋਂ ਨਹੀਂ ਮਿਲਦੀਆਂ।
ਕੋਈ ਗੱਲ
ਜਾਇਜ਼ ਵੀਰ ਜੀ ਤੋਂ ਘੱਟ ਕੀ ਹੁਣ ਦਈਏ ਤੇ ਕੀ
ਕੀ
ਹੁਣ ਵੇਖ- ਵੇਖੋ ਛੋਟਾ ਬੱਚਾ ਲੈ ਕੇ ਪਾਲਣਾ, ਵੇਖੋ ਇਹ
ਨਾ ਦਈਏ।
ਨਹੀਂ ਨਹੀਂ,
ਭਾਣਾ ਖਰਚੇ
ਲੱਖ ਲੱਖ ਰੁਪਿਆ
ਬੜੀ ਮਿਹਨਤ।
ਬੜੇ ਆ ਜਾਂਦੇ ਆ,
ਖਰਚਾ ਆ ਜਾਂਦਾ ਵੀਰ ਜੀ ਡੰਗਰ ਤੇ,
ਨਹੀਂ, ਬਿਲਕੁਲ ਜਾਇਜ਼ ਰੇਟ।
ਖਰਚੇ ਬਹੁਤ ਆ ਜਾਂਦੇ ਵੀਰ।
ਚਲੋ ਅੱਜ ਇਹ ਵੀਡੀਓ ਆਈ ਨਹੀਂ ਵੀਰ ਜੀ ਦੋਵਾਂ ਤਿੰਨਾਂ ਘੰਟਿਆਂ ਤੱਕ ਤੇ ਵੇਖਿਓ।
ਲੱਖ ਲੱਖ ਰੁਪਿਆ। ਹਾਂਜੀ ਹਾਂਜੀ। ਬਾਕੀ ਲਾਈਕ ਕਮੈਂਟ ਕੋਈ ਸ਼ੇਅਰ ਮੇਰਾ ਭਰਾ ਜ਼ਰੂਰ ਆਪਾਂ ਨੂੰ ਕਰੇ।
ਚਲੋ ਠੀਕ ਹੈ ਵੀਰ।
ਹਾਂਜੀ ਹਾਂਜੀ, ਠੀਕ ਹੈ।